ਵੀਰ ਜੀ, ਆ ਹੈਗਾ ਟਰੈਕਟਰ ਆਪਣੇ ਕੋਲ ਖੜਾ, ਮੁੰਡੇ ਕੋਲੇ ਵਕਾਊ ਆ ਟਰੈਕਟਰ, ਫਰੀਦਕੋਟ ਦਾ ਹੈ ਤੇ ਫਰੀਦਕੋਟ ਦਾ ਨੰਬਰ ਨੰਬਰ ਫਰੀਦਕੋਟ ਦਾ ਹੈ, ਕਾਪੀ ਵੀ ਹੈਗੀ ਸਮੇਤ ਤੇ ਬਹੁਤ ਸਾਫ਼ ਟਰੈਕਟਰ ਪਿਆ। ਇੱਕ ਲੱਖ ਵੀਹ ਹਜ਼ਾਰ ਰੁਪਈਆ ਮੰਗਿਆ ਵੀਰ ਨੇ ਤੇ ਤੁਹਾਨੂੰ ਆਜੋ ਟਰੈਕਟਰ ਵਿਖਾਉਣੇ ਆ। ਬਹੁਤ ਸਾਫ਼ ਹੈ, ਇੰਜਣ ਵੀ ਹੈਗਾ ਸਾਫ਼ ਬਹੁਤ ਹੈ ਤੇ ਕੋਈ ਵੀ ਉਹੋ ਜਿਹਾ ਅਗਲਾ ਲੀਕਿੰਗ ਲੂਕਿੰਗ ਨਹੀਂ ਹੈਗੀ ਵੀ। ਤੁਹਾਨੂੰ ਸਾਰੇ ਟਰੈਕਟਰ ਦੀ ਝਾਤੀ ਮਰਾ ਦਿੰਨੇ ਆ। ਟਾਇਰ ਵੀ ਵਧੀਆ ਪਏ, ਪੰਜਾਹ ਪਰਸੈਂਟ ਪਏ ਹੋਣਗੇ ਟਾਇਰ, ਹਨਾ? ਹਾਂ, ਸਾਰੇ ਪਾਸੋਂ ਘੁਮਾ ਕੇ ਤੁਹਾਨੂੰ ਟਰੈਕਟਰ ਵਿਖਾ ਦਿੰਨੇ ਆ ਕਿੱਧਰੋਂ ਕਿੱਧਰੋਂ ਪਿਆ ਆ। ਬਹੁਤ ਸਾਫ਼ ਟਰੈਕਟਰ ਪਿਆ, ਟਰਾਲੀ ਵੀ ਚੁੱਕਦਾ, ਲਿਫਟ ਵੀ। ਹਾਂ, ਲਿਫਟ ਵਾਲਾ ਹੈ, ਹਨਾ? ਲਿਫਟ ਵਾਲਾ ਨਾ ਪ੍ਰੈਸ਼ਰ ਲੱਗਾ ਨਾ, ਪ੍ਰੈਸ਼ਰ ਤੇ ਆ। ਆ ਵਿਖਾ ਦਿੰਨੇ ਤੁਹਾਨੂੰ। ਤੇ ਅਠਾਨਵੇਂ ਮਾਡਲ ਆ ਬਈ, ਅਠਾਨਵੇਂ ਮਾਡਲ ਆ ਟਰੈਕਟਰ, ਆਸ਼ਾ ਟਰੈਕਟਰ ਵਿਕਾਊ ਆ ਬਾਈ ਜੀ। ਫੋਨ ਕਨੈਕਟ ਨੰਬਰ ਬੋਲਾਂਗੇ ਉੱਤੇ ਆਪਾਂ ਤੇ ਫੇਸਬੁੱਕ ਤੇ ਪਾਵਾਂਗੇ। ਜੇ ਕਿਸੇ ਨੇ ਟਰੈਕਟਰ ਵੀਰ ਨੇ ਲੈਣਾ ਤੇ ਕਾਲ ਕਰ ਲਿਓ ਜੀ। ਜਿਹੜਾ ਸ਼ੇਅਰ ਕਰਕੇ ਆਊ, ਕੋਈ ਰਿਆਇਤ ਵੀ ਹੋ ਜਾਂਦਾ ਯਾਰ ਥੋੜਾ, ਕੋਈ ਪੰਜ ਦੋ ਤਿੰਨ ਹਜ਼ਾਰ ਅਗਲਾ ਲੈਸ ਵੀ ਕਰ ਲੈਂਦਾ ਵੇਖ ਕੇ ਹੈਂ। ਵੀ ਵੇਖ ਲਿਓ ਜੇ ਟਰੈਕਟਰ ਦੀ ਕੰਡੀਸ਼ਨ, ਸਾਫ ਬਹੁਤ ਟਰੈਕਟਰ ਪਿਆ ਵੀਰ, ਅਠਾਨਵੇਂ ਮਾਡਲ ਆ।